ਪ੍ਰਭੂ ਜੀ ਦੇ ਨਾਮ ਨੂੰ ਧੰਨਵਾਦ ਕਿ ਪਰਮੇਸ਼ਰ ਪਿਤਾ ਨੇ ਅੱਜ 2024 ਤੱਕ ਪਹੁੰਚਾਇਆ, ਜੋ ਕਿ ਅੱਜ ਪੰਜਵੇਂ ਦਿਨ ਤੱਕ ਅਸੀਂ ਸ਼ੁੱਕਰਵਾਰ ਦੇ ਦਿਨ ਪ੍ਰਭੂ ਦੀ ਉਪਸਥਿਤੀ ਦੇ ਵਿੱਚ ਹਾਂ। ਸੋ ਕੁਝ ਗੱਲਾਂ ਦੁਆਰਾ ਪ੍ਰਭੂ ਦਾ ਵਚਨ ਸਿੱਖਾਂਗੇ। ਪੜ੍ਹਾਂ ਯਸ਼ਾਯਾਹ ਦੀ ਕਿਤਾਬ 65 ਅਧਿਆਏ 22 ਵਚਨ ਤੇ 23 ਵਚਨ। ऐसा नहीं होगा कि वो बनाए और दूसरा बसे, या वो लगाए और दूसरा खाए, क्योंकि मेरी प्रजा को आयु वृक्षों की सी होगी और मेरे चुने हुए अपने कामों का पूरा लाभ उठाएंगे। 23 वचन, उनका परिश्रम व्यर्थ ना होगा, ना उनके बाल बच्चे घबराहट के लिए उत्पन्न होंगे, क्योंकि वो यहोवा के धन्य लोगों का वंश ठहरेगा और उनके बाल बच्चे उन से अलग ना होंगे। ਪੰਜਾਬੀ ਚ ਪੜ੍ਹੇ ਇਸ ਵਚਨ ਨੂੰ।
ਉਹ ਨਾ ਉਗਾਉਣਗੇ ਪਈ ਦੂਜੇ ਵਸਣ, ਨਾ ਉਹ ਉਗਾਉਣਗੇ ਪਈ ਦੂਜੇ ਖਾਣ।
ਹਾਂਜੀ। ਹਾਂਜੀ। ਹਾਂਜੀ।
ਮੇਰੀ ਪਰਜਾ ਦੇ ਦਿਨ ਤਾਂ ਰੁੱਖਾਂ ਦੇ ਦਿਨਾਂ ਵਰਗੇ ਹੋਣਗੇ।
ਹਾਂਜੀ। ਮੇਰੀ ਪਰਜਾ ਦੇ ਦਿਨ ਤਾਂ ਰੁੱਖਾਂ ਦੇ ਦਿਨਾਂ ਵਰਗੇ ਹੋਣਗੇ। ਹਾਂਜੀ।
ਅਤੇ ਮੇਰੇ ਚੁਣੇ ਹੋਏ ਆਪਣੇ ਹੱਥਾਂ ਦੇ ਕੰਮਾਂ ਦਾ ਲਾਭ ਪੂਰਾ ਪੂਰਾ ਲੈਣਗੇ।
ਮੇਰੇ ਚੁਣੇ ਹੋਏ ਆਪਣੇ ਹੱਥਾਂ ਦੇ ਕੰਮਾਂ ਦਾ ਲਾਭ, ਫਾਇਦਾ ਪੂਰਾ ਪੂਰਾ ਲੈਣਗੇ। ਹਾਂਜੀ।
ਉਹ ਵਿਅਰਥ ਮਿਹਨਤ ਨਾ ਕਰਨਗੇ,
ਵਿਅਰਥ ਮਿਹਨਤ ਨਾ ਕਰਨਗੇ,
ਨਾ ਕਲੇਸ਼ ਲਈ ਜੰਮਣਗੇ,
ਨਾ ਕਲੇਸ਼ ਦੇ ਵਾਸਤੇ ਜੰਮਣਗੇ।
ਉਹ ਯਹੋਵਾ ਦੀ ਮੁਬਾਰਕ ਅੰਸ਼ ਜੋ ਹੋਣਗੇ,
ਖੁਦਾਵੰਦ ਦੀ ਮੁਬਾਰਕ ਅੰਸ਼ ਜੋ ਹੋਣਗੇ,
ਨਾਲੇ ਉਹਨਾਂ ਦੀ ਸੰਤਾਨ ਉਹਨਾਂ ਸਣੇ।
ਉਹਨਾਂ ਸਮੇਤ ਉਹਨਾਂ ਦੀ ਸੰਤਾਨ।
ਇਉਂ ਹੋਵੇਗਾ ਕਿ ਉਹਨਾਂ ਦੇ ਪੁਕਾਰਨ ਤੋਂ ਪਹਿਲਾਂ ਮੈਂ ਉੱਤਰ ਦਵਾਂਗਾ।
ਹਾਂਜੀ। ਹਾਂਜੀ। ਬਸ ਕਰੇ, ਮੈਂ ਉੱਤਰ ਦੇ ਦਿਆਂ, ਕਿਉਂਕਿ ਉਹ ਮੇਰੇ ਹੋ ਜਾਣਗੇ। ਪਵਿੱਤਰ ਵਚਨ ਗਏ ਪੜ੍ਹੇ ਗਏ ਤੇ ਖੁਦਾਵੰਦ ਆਸ਼ੀਸ਼ ਕਰੇ। ਬਹੁਤ ਵਧੀਆ ਲਿਖਿਆ, ਪੰਜਾਬੀ ਦੇ ਵਿੱਚ ਲਿਖਿਆ, ਉਹ ਲਗਾਉਣਗੇ ਤੇ ਉਹ ਹੀ ਖਾਣਗੇ। ਉਹ ਲਗਾਉਣਗੇ ਤੇ ਉਹ ਹੀ ਖਾਣਗੇ, ਕੋਈ ਹੋਰ ਨਾ ਖਾ ਸਕੇਗਾ। ਹਾਲੇਲੂਇਆ। ਉਹ ਕਮਾਉਣਗੇ ਤੇ ਉਹ ਹੀ ਖਾਣਗੇ, ਮਤਲਬ ਕਿ ਉਹ ਇੱਕ ਵ੍ਰਿਕਸ਼ ਲਗਾਉਣਗੇ ਤੇ ਉਹੀ ਵ੍ਰਿਕਸ਼ ਦਾ ਫਲ ਵੀ ਖਾਣਗੇ। ਤੁਸੀਂ ਅਤੇ ਮੈਂ ਜੋ ਵੀ ਕਰਾਂਗੇ ਤੇ ਤੁਹਾਨੂੰ ਤੇ ਮੈਨੂੰ ਫਾਇਦਾ ਹੋਏਗਾ। ਹਾਲੇਲੂਇਆ। ਅੱਜ ਸਾਡੀ ਕਮਾਈ ਦਾ ਫਾਇਦਾ ਕਿਹਨੂੰ ਹੋਣ ਡਿਆ ਵਾ? ਅੱਜ ਸਾਡੀ ਮਿਹਨਤ ਨਾਲ ਅਮੀਰ ਕੌਣ ਹੋਣ ਡਿਆ ਵਾ? ਅੱਜ ਸਾਡੀ ਓਵਰ ਟਾਈਮ ਨਾਲ ਡਬਲ ਕਮਾਈ ਦੇ ਨਾਲ ਤਰੱਕੀ ਕੌਣ ਪਾਉਣ ਡਿਆ ਵਾ?
ਕਿਹੜਾ ਤਰੱਕੀ ਪਾਉਣ ਡਿਆ ਵਾ? ਬੈਂਕਾਂ ਤਰੱਕੀ ਪਾਉਣ ਡਈਆਂ ਵਾ, ਫਾਈਨੈਂਸ ਵਾਲੇ ਤਰੱਕੀ ਪਾਉਣ ਡੇ ਆ। ਕਿੰਨੇ ਸਾਰੇ ਲੋਕ ਜੇ 2-3% ਹੀ ਵਿਆਜ ਲੈਂਦੇ ਆ, 5-6 ਰੁਪਈਏ ਪਰਸੈਂਟ ਹੀ ਵਿਆਜ ਲੈਂਦੇ ਆ, ਲੇਕਿਨ ਕਰੋੜਾਂ ਕਰੋੜਾਂ ਰੁਪਈਏ ਦੇ ਮਾਲਿਕ ਆ। ਮੈਂ ਐਸੀ ਫੈਕਟਰੀਆਂ ਵਾਲੇ ਲੋਕ ਵੀ ਦੇਖੇ ਆ ਜਿਨ੍ਹਾਂ ਨੇ ਵਿਆਜ ਤੇ ਪੈਸੇ ਚੱਕ ਕੇ 2-4 ਲੱਖ ਰੁਪਈਆ ਲਾ ਦਿੱਤਾ ਵਾ, ਤੋਂ ਬਾਅਦ ਦੇ ਵਿੱਚ ਇਸ ਟਾਈਮ ਤੇ ਕਰੋੜਾਂ ਕਰੋੜਾਂ ਦੇ ਮਾਲਿਕ ਹੋ ਚੁੱਕੇ ਆ। ਆਪਣੇ ਫਰੈਂਡਸ ਦੇ ਨਾਲ ਮਿਲ ਕੇ ਕੋਈ ਬਿਜ਼ਨਸ ਸ਼ੁਰੂ ਕੀਤਾ ਵਾ, ਹਜ਼ਾਰ ਹਜ਼ਾਰ, 5-5 ਹਜ਼ਾਰ ਰੁਪਏ, 50-50 ਹਜ਼ਾਰ ਜਾਂ ਲੱਖ ਲੱਖ ਰੁਪਈਆ ਪਾ ਕੇ, ਤੋਂ ਅੱਜ ਦੋਵੇਂ ਖਰਬਪਤੀ ਹੋਏ ਨੇ। ਕਾਰਨ ਦੂਜਿਆਂ ਦੀ ਕਮਾਈ, ਕਾਰਨ ਕੀ ਦੂਸਰਿਆਂ ਦੀ ਬਰਕਤ, ਕਾਰਨ ਕੀ ਦੂਜਿਆਂ ਦੇ ਹੱਥਾਂ ਦੀ ਕਮਾਈ। ਇੱਥੇ ਉਹੀ ਲਿਖਿਆ ਗਿਆ ਵਾ ਕਿ ਤੁਸੀਂ ਲਗਾਓਗੇ ਤੇ ਤੁਸੀਂ ਹੀ ਖਾਓਗੇ। Praise Lord, hallelujah. ਲਿਖਿਆ ਗਿਆ ਵਾ ਉਹ ਐਸਾ ਨਾ ਹੋਗਾ ਕਿ ਉਹ ਬਣਾਏ ਔਰ ਦੂਸਰਾ ਬਸੇ, ਜਾਂ ਉਹ ਲਗਾਏ ਔਰ ਦੂਸਰਾ ਖਾਏ। ਉਹ ਬਣਾਵੇਂ, ਕੀ ਬਣਾਵੇਂ? ਜੋ ਵੀ ਬਣਾਵੇਂ, ਦੂਸਰਾ ਨੂੰ ਖਾਵੇ, ਤੇ ਉਹ ਲਗਾਵੇ ਤੇ ਦੂਸਰਾ ਉਹ ਖਾਵੇ। ਮਤਲਬ ਕਿ ਅਸੀਂ ਘਰ ਬਣਾਈਏ ਤੇ ਵਸੇ ਉਸ ਘਰ ਦੇ ਵਿੱਚ ਕੋਈ ਹੋਰ, ਅਸੀਂ ਲਗਾਈਏ ਤਾਂ ਬੈਨੀਫਿਟ ਹੋਰ ਹੋਵੇ। ਹਾਲੇਲੂਇਆ। ਅੱਜ ਦੇ ਸਮੇਂ ਦੇ ਵਿੱਚ ਸਾਡੀ ਜਿਹੜੀ ਟੈਲੈਂਟ ਵਾ ਨਾ, ਟੈਲੈਂਟ, ਸਾਡੇ ਹੱਥਾਂ ਦਾ ਹੁਨਰ ਜਿਹੜਾ ਵਾ, ਹੁਨਰ ਵੀ ਸਾਡੇ ਵਾਸਤੇ ਬਰਕਤ ਦਾ ਕਾਰਨ ਨਹੀਂ ਬਣ ਰਿਹਾ, ਹੁਨਰ ਵੀ ਸਾਡੇ ਵਾਸਤੇ ਆਸ਼ੀਸ਼ ਦਾ ਕਾਰਨ ਨਹੀਂ ਬਣ ਰਿਹਾ। ਇਹ ਤੁਹਾਡਾ ਟੈਲੈਂਟ। ਅੱਜ ਮੈਂ ਇੱਕ ਸੋਸ਼ਲ ਮੀਡੀਆ ਤੇ ਇੱਕ ਟੈਸਟਮਨੀ ਸੁਣ ਲਿਆ ਸੀ, 2003 ਦੇ ਵੀ ਉਹ ਗੱਲ ਵਾ, ਉਹਦਾ ਨਾਂ ਹੀ ਸਕੈਮ 2003 ਵਾ। ਟੈਸਟਮਨੀ ਸੁਣ ਲਿਆ ਸੀਗਾ ਕਿਸੇ ਗੈਰ ਕੌਮ ਦੇ ਬੰਦੇ ਦੀ। ਉਹ ਪੜ੍ਹਿਆ ਲਿਖਿਆ ਸੀਗਾ ਅਤੇ ਪੜ੍ਹਾਈ ਲਿਖਾਈ ਦੇ ਕੰਮ ਨਾ ਆਈ, ਤਾਂ ਟ੍ਰੇਨਾਂ ਦੇ ਵਿੱਚ ਫਰੂਟ ਵੰਡਦਾ ਸੀਗਾ, ਵੰਡਦਾ ਮਤਲਬ ਵੇਚਦਾ ਸੀਗਾ, ਟੌਫੀਆਂ ਵਗੈਰਾ ਜਾਂ ਕੋਈ ਫਲ ਵੇਚਦਾ ਸੀ ਟ੍ਰੇਨ ਦੇ ਵਿੱਚ। ਕਿਸੇ ਬੰਦੇ ਦੀ ਨਿਗਾਹ ਦਇਆ ਦੀ ਹੋ ਗਈ, ਉਹਨੂੰ ਬੰਬੇ ਸੱਦ ਲਿਆ, ਬੜਾ ਕਰੋੜਾਂ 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 ਰੁਪਈਆ ਕਮਾ ਲਿਆ। ਬੇਸ਼ੱਕ ਉਹਨੇ ਬੇਈਮਾਨੀ ਦਾ ਕਮਾਇਆ, ਲੇਕਿਨ ਉਹ ਜਿਹੜੀ ਇੱਕ ਡਿਗਰੀ ਸੀਗੀ, ਜਿਹੜੀ ਕੋ ਟੈਲੈਂਟ ਸੀਗਾ, ਜਿਹੜਾ ਕੋ ਹੁਨਰ ਸੀਗਾ, ਉਹ ਹੁਨਰ ਨੇ ਇੱਕ ਫਰੂਟ ਵੰਡਣ ਵਾਲੇ ਨੂੰ, ਫਰੂਟ ਵੇਚਣ ਵਾਲੇ ਨੂੰ, ਟੌਫੀਆਂ ਟ੍ਰੇਨ ਦੇ ਵਿੱਚ ਵੇਚਣ ਵਾਲੇ ਨੂੰ 300 ਕਰੋੜ ਰੁਪਈਏ ਦਾ, ਨੋ 30,000 ਕਰੋੜ ਰੁਪਏ ਦਾ ਮਾਲਕ ਬਣਾ ਦਿੱਤਾ। 30,000 ਕਰੋੜ ਰੁਪਈਏ ਦਾ। ਕਦੋਂ ਦਾ? ਇਹ ਮੇਰੇ ਜਨਮ ਤੋਂ ਪਹਿਲਾਂ ਦੀ ਗੱਲ ਆ, ਮੇਰੇ ਜਨਮ ਤੋਂ। 2003 ਦੇ ਵਿੱਚ ਫੜਿਆ ਗਿਆ, 2017 ਦੇ ਵਿੱਚ ਉਹਦੀ ਮੌਤ ਜੇਲ੍ਹ ਦੇ ਵਿੱਚ। ਉਹ ਅਲੱਗ ਗੱਲ ਵਾ, ਲੇਕਿਨ ਮੈਂ ਟੈਲੈਂਟ ਦੀ ਗੱਲ ਕਰਨਾ, ਜੋ ਬੁਰਾ ਕੀਤਾ ਉਹਦੀ ਗੱਲ ਨਹੀਂ ਕਰਦਾ। ਲੇਕਿਨ ਉਹਦੀ ਟੈਸਟਮਨੀ ਦੇ ਵਿੱਚ ਦੱਸਿਆ ਜਾਂਦਾ, ਉਹ ਜਿਹਦੇ ਨਾਲ ਵੀ ਗੱਲ ਕਰਦਾ ਸੀਗਾ ਉਹਦੇ ਦਿਲ 'ਚ ਉਤਰ ਜਾਂਦਾ ਸੀਗਾ। ਉਹ ਮੰਤਰੀਆਂ ਸ਼ੰਤਰੀਆਂ ਤੱਕ ਪਹੁੰਚ ਗਿਆ, ਬੜੇ ਬੜੇ ਅਮੀਰ ਅਮੀਰ ਲੋਕਾਂ ਤੱਕ ਪਹੁੰਚ ਗਿਆ। ਕਾਰਨ ਕੀ? ਟੈਲੈਂਟ। ਕਾਰਨ ਕੀ? ਹੁਨਰ। ਕਾਰਨ ਕੀ? ਜੋ ਉਹਦੇ ਕੋਲ ਟੈਲੈਂਟ ਸੀਗਾ ਬੰਦੇ ਨੂੰ ਆਪਣੇ ਲਈ ਆਕਰਸ਼ਿਤ ਕਰਨ ਦਾ, ਉਹਦੇ ਵਿੱਚ ਬੰਦੇ ਨੂੰ ਬੜੇ ਬੜੇ ਅਮੀਰ ਅਮੀਰ ਮੰਤਰੀਆਂ ਤੱਕ ਗਰੀਬ ਬੰਦਾ ਪਹੁੰਚ ਜਾਵੇ, ਟੌਫੀਆਂ ਵੇਚਣ ਵਾਲਾ, ਤਾਂ ਸੋਚਣ ਵਾਲੀ ਗੱਲ ਆ। ਕਾਰਨ ਕੀ? ਹੁਨਰ।
ਤੁਹਾਡੇ ਅਤੇ ਮੇਰੇ ਅੰਦਰ ਜਿਹੜਾ ਟੈਲੈਂਟ ਵਾ, ਹੁਨਰ ਵਾ, ਉਹ ਵੀ ਤੁਹਾਨੂੰ ਤੇ ਮੈਨੂੰ ਫਲਵੰਤ ਨਹੀਂ ਕਰਨ ਡਿਆ। ਕਈਆਂ ਨੂੰ ਗਾਉਣ ਦਾ ਬੜਾ ਵਧੀਆ ਹੁਨਰ ਵਾ, ਇਹ ਦੇਖਦੇ ਨੇ ਨਾ ਇੱਥੇ ਰੋਡ ਤੇ ਕਿੰਨਾ ਸੋਹਣਾ ਗਾਉਣ ਡੇ ਹੁੰਦੇ ਆ। ਇੱਥੇ ਮੈਂ ਇੱਕ ਭਾਈ ਦੇਖਦਾ ਨਾ ਸਬਜ਼ੀ ਵੇਚਣ ਵਾਲੀ ਦੀ ਆਵਾਜ਼ ਬੜੀ ਮਿਠਾਸ ਵਾ, ਲੇਕਿਨ ਵਿਚਾਰਾ ਕੀ ਕਰਨ ਡਿਆ? ਸਬਜ਼ੀ ਵੇਚਣ ਡਿਆ। ਕੀ ਐਸੇ ਲੋਕ ਹੁਨਰਦਾਰ ਆ ਜਿੰਦੇ ਆਵਾਜ਼ 'ਚ ਦਮ ਵਾ। ਕਈ ਲੋਕ ਪੜ੍ਹਾਈ ਲਿਖਾਈ ਵੱਲੋਂ ਬੈਸਟ ਵਾ, ਕਈ ਰੰਗ ਰੂਪ ਵੱਲੋਂ ਵਾ, ਕਈ ਪ੍ਰਕਾਰ ਦੇ ਕੋਈ ਡਾਂਸਰ ਵਾ, ਕਈ ਪ੍ਰਕਾਰ ਦੇ ਹੁਨਰ ਉਹਨਾਂ ਦੇ ਵਿੱਚ ਹੈਗੇ ਆ, ਲੇਕਿਨ ਹੁਨਰ ਉਹਨਾਂ ਦਾ ਭਲਾ ਨਹੀਂ ਕਰਨ ਡਿਆ, ਹੁਨਰ ਉਹਨਾਂ ਨੂੰ ਬਰਕਤ ਵਾਲਾ ਨਹੀਂ ਕਰਨ ਡਿਆ। ਇੱਥੇ ਉਹੀ ਲਿਖਿਆ ਵਾ, ਇੱਥੇ ਉਹੀ ਲਿਖਿਆ ਗਿਆ ਪਵਿੱਤਰ ਬਾਈਬਲ ਦੇ ਵਿੱਚ, ऐसा नहीं होगा कि वो बनाएं और दूसरा बसे, या वो लगाएं और दूसरा खाएं, क्योंकि मेरी प्रजा की आयु वृक्षों की सी होगी और मेरे चुने हुए अपने कामों का पूरा पूरा लाभ उठाएंगे। ਮੇਰੇ ਲਗਾਏ ਹੋਏ ਲੋਕ, ਮੇਰੀ ਪਰਜਾ ਲਗਾਏ ਹੋਏ ਲੋਕ ਪੂਰਾ ਪੂਰਾ ਕੀ ਲੈਣਗੇ? ਹਾਲੇਲੂਇਆ। ਪੂਰਾ ਪੂਰਾ ਕੀ ਲਵੇਂਗੇ? ਲਾਭ। ਪੂਰਾ ਪੂਰਾ ਬੈਨੀਫਿਟ ਲੈਣਗੇ, ਪੂਰਾ ਪੂਰਾ ਫਾਇਦਾ ਲੈਣਗੇ, ਪੂਰਾ ਪੂਰਾ ਉਹਦਾ ਕੀ ਕਰਨਗੇ? ਫਿਰ ਫਲ ਖਾਣਗੇ। ਕਿਉਂ? ਦੇਖੋ ਪ੍ਰਿਓ, ਦੇਖੋ ਪ੍ਰਿਓ, ਤੁਸੀਂ ਅਤੇ ਮੈਂ ਇੱਕ ਫਲਦਾਰ ਬਾਗ ਦੇ ਵਿੱਚ ਰਹਿ ਕੇ ਵਸ ਕੇ ਫਲ ਨਾ ਖਾਈਏ ਤਾਂ ਫਿਰ ਮਾੜੀ ਗੱਲ ਵਾ। ਫਲ ਵਾਲੇ ਬਾਗ 'ਚ ਰਹਿ ਕੇ ਫਲ ਨਾ ਖਾਈਏ ਤਾਂ ਮਾੜੀ ਗੱਲ ਆ। ਅਮੀਰ ਘਰ ਦੇ ਲੋਕ ਹੋ ਕੇ ਅਮੀਰੀ ਦਾ ਫਾਇਦਾ ਨਾ ਲਵੇ, ਜਦੋਂ ਸਵਾਦ ਨਾ ਚੱਖੇ, ਜਦੋਂ ਉਹਨੂੰ ਹੰਢਾਵੇ ਨਾ, ਤੇ ਫਾਇਦਾ ਕੀ ਸਾਡੀ ਅਮੀਰੀ ਦਾ? ਸਾਡੇ ਸੁੱਖ ਵਾ ਸਾਡੇ ਵੱਲ ਆ, ਸੁੱਖ ਸਾਡੇ ਕੋਲ ਵਾ, ਸੁੱਖ ਦਾ ਪੂਰਾ ਪੂਰਾ ਫਾਇਦਾ ਨਾ ਲਵੇ ਤੇ ਫਾਇਦਾ ਕੀ ਆ? Praise Lord, hallelujah. ਮੇਰੀ ਪਤਨੀ ਕਹਿੰਦੀ ਹੁੰਦੀ ਆ, ਬੂਟ ਇੱਕ ਸ਼ੂਜ਼ ਵਾ ਮੇਰੇ ਕੋਲੋਂ, ਉਹ 2-3 ਸਾਲ ਹੋ ਗਏ ਆ, ਉਹ ਅਜੇ ਵੀ ਪਾਉਣ ਡਿਆ ਵਾ। ਉਹ ਥੱਲਿਓਂ ਕੰਮ ਹੋ ਗਿਆ, ਉਹ ਵਿੱਚ ਪਾਣੀ ਜਾਂਦਾ, ਪਾਣੀ 'ਚ ਫਰਾਂ ਮੈਂ। ਤਾਂ ਇੱਕ ਦਿਨ ਕਹਿੰਦੇ ਚੱਕ ਕੇ ਬਾਹਰ ਸੁੱਟ ਦੇਣੇ। ਮੈਂ ਕਿਹਾ ਨਾ, ਪੂਰਾ ਪੂਰਾ ਫਾਇਦਾ ਲੈਣਾ ਇਹਨਾਂ ਕੋਲੋਂ ਮੈਂ। ਇੱਕ ਸੂਜ ਦਾ ਮੈਂ ਪੂਰਾ ਪੂਰਾ, ਇੱਕ ਬੂਟ ਦਾ ਪੂਰਾ ਪੂਰਾ ਫਾਇਦਾ ਲੈਣ ਡਿਆ। ਤਾਂ ਸ੍ਰਿਸ਼ਟੀ ਕਰਤਾ ਸਾਡੇ ਵੱਲ ਵਾ, ਜਿਹਦੇ ਹੱਥ ਦੇ ਵਿੱਚ ਸਾਰਾ ਕੁਛ ਵਾ, ਉਹਦੇ ਕੋਲੋਂ ਕਿੰਨਾ ਫਾਇਦਾ ਸਾਨੂੰ ਲੈਣਾ ਚਾਹੀਦਾ ਵਾ। ਹਾਲੇਲੂਇਆ। ਕਾਰਨ ਬਸ ਆਪਣੇ ਟੈਲੈਂਟ ਦੀ ਪਹਿਚਾਨਣ ਦੀ ਲੋੜ ਆ। ਉਸਨੇ ਆਖਿਆ ਯਦੀ ਪਰਮੇਸ਼ਰ ਹੀ ਸਾਡੇ ਵੱਲ ਆ ਤਾਂ ਸਾਡਾ ਵਿਰੋਧੀ ਕੌਣ ਹੋ ਸਕਦਾ ਵਾ? ਜੇਕਰ ਰੱਬ ਹੀ ਸਾਡੇ ਵੱਲ ਆ, ਸ੍ਰਿਸ਼ਟੀਕਰਤਾ ਸਾਡੇ ਵੱਲ ਆ, ਫਿਰ ਵਿਰੋਧ ਕਰਨ ਵਾਲਾ ਕੌਣ ਵਾ? ਕਾਰਨ ਕੀ ਆ? ਬਸ ਸਾਡੀਆਂ ਆਪੋ ਚ ਦੀ ਪਛਾਣਦੇ ਨਹੀਂ ਆਪਣੇ ਆਪ ਨੂੰ, ਅਸੀਂ ਆਪਣੇ ਆਪ ਨੂੰ ਨਹੀਂ ਪਛਾਣਦੇ। ਇੱਥੇ ਲਿਖਿਆ ਮੇਰੀ ਪਰਜਾ, ਮੇਰੇ ਵਿਸ਼ਵਾਸੀ, ਮੇਰੇ ਤੇ ਈਮਾਨ ਕਰਨ ਵਾਲੇ ਜਾਂ ਮੈਨੂੰ ਲੱਭਣ ਵਾਲੇ ਲੋਕ, ਮੈਨੂੰ ਖੋਜਣ ਵਾਲੇ ਲੋਕ ਲਿਖਿਆ ਗਿਆ ਵਾ ਕਿ ਉਹ ਪੂਰਾ ਪੂਰਾ ਫਾਇਦਾ ਲੈਣਗੇ। ਪੂਰਾ ਪੂਰਾ। ਕਿਹਦਾ ਪੂਰਾ ਪੂਰਾ ਫਾਇਦਾ ਲੈਣਗੇ? ਦੇਖੋ ਪ੍ਰਿਯੋ, ਮੈਂ ਸੇਵਕ ਵਾਂ, ਮੈਂ ਪਾਸਟਰ ਵਾਂ, ਮੈਂ ਸੇਵਕ ਦਾ ਪੂਰਾ ਪੂਰਾ ਫਾਇਦਾ ਲੈਣ ਡਿਆ ਵਾਂ। ਤੁਹਾਨੂੰ ਪਰਮੇਸ਼ਰ ਨੇ ਜੋ ਦਿੱਤਾ ਹੋਇਆ ਵਾ, ਫਾਇਦਾ ਲੈ ਪੂਰਾ ਪੂਰਾ ਦਾ। ਰੱਬ ਨੇ ਜਦੋਂ ਸੁੱਖ ਬਖਸ਼ਿਆ ਵਾ, ਰੱਬ ਨੇ ਤੁਹਾਨੂੰ ਜੋ ਬਰਕਤ ਬਖਸ਼ੀ ਆ, ਰੱਬ ਨੇ ਤੁਹਾਨੂੰ ਸ਼ਾਂਤੀ ਬਖਸ਼ੀ ਆ, ਰੱਬ ਨੇ ਤੁਹਾਨੂੰ ਪੈਸਾ ਬਖਸ਼ਿਆ ਵਾ, ਰੱਬ ਨੇ ਤੁਹਾਨੂੰ ਤਰੱਕੀ ਬਖਸ਼ੀ ਆ, ਉਹਦਾ ਫਾਇਦਾ ਲਵੇਂ। ਯਦਿ ਤੁਹਾਨੂੰ ਪਤਾ ਨਹੀਂਗਾ ਫਾਇਦਾ ਲੈਣ ਦਾ, ਤਾਂ ਮੈਂ ਸੋਚਦਾ ਵਾਂ ਕਿ ਵਿਚਾਰ ਕਰਨ ਦੀ ਫਿਰ ਲੋੜ ਵਾ, ਫਿਰ ਸਾਨੂੰ ਸੋਚਣ ਦੀ ਲੋੜ ਆ। 23 ਵਚਨ 'ਚ ਬਹੁਤ ਬੜੀਆ ਲਿਖਿਆ ਗਿਆ ਵਾ, ਲਿਖਿਆ ਗਿਆ ਤੇ ਉਨਕਾ ਪਰਿਸ਼ਰਮ ਵਿਅਰਥ ਨਾ ਹੋਗਾ। ਉਹਨਾਂ ਦੀ ਮਿਹਨਤ ਜਿਹੜੀ ਆ ਉਹ ਵਿਅਰਥ। ਹਾਲੇਲੂਇਆ। ਤੁਹਾਡੇ ਤੇ ਮੇਰੀ ਮਿਹਨਤ ਕਿੱਥੇ ਜਾਣ ਡਈ ਆ? ਵਿਅਰਥ ਜਾਣ ਡਈ ਆ ਨਾ। ਤੁਸੀਂ ਇੱਥੇ ਮੈਂ ਕਮਾਉਣ ਕਿਹਦੇ ਵਾਸਤੇ ਡੇ? ਪਹਿਲਾਂ ਬੋਲ ਚੁੱਕਿਆ ਵਾਂ ਕਿ ਤੁਹਾਡੀ ਤੇ ਮੇਰੀ ਜਿਹੜੀ ਕਮਾਈ ਆ ਕੌਣ ਖਾਣ ਡਿਆ ਵਾ? ਬੈਂਕਾਂ ਵਾਲੇ ਜਾਂ ਦੂਜੇ ਲੋਕ। ਤੁਹਾਡੀ ਤੇ ਮੇਰੀ ਸਫਲਤਾ ਕੌਣ ਖਾਣ ਡਿਆ ਵਾ? ਕੌਣ ਤਰੱਕੀ ਜਾਣ ਡਿਆ? ਕਿੱਧਰ ਪਾਸੇ ਕਿਸ ਕੋ ਪੈਸੇ ਜਾਣ ਡਏ ਆ? ਅਸੀਂ ਹਰ ਦਿਨ ਕਮਾ ਕੇ ਕਿਹਦੀ ਝੋਲੀ ਚ ਪਾਈ ਜਾਣ ਡਏ ਆ? ਕਿਹੜੀ ਸ਼ੇਕ ਵਾਲੀ ਥੈਲੀ ਚ ਪਾਈ ਜਾਣ ਥੱਲੇ ਦੀ ਵਗੀ ਜਾਣ ਡਏ ਆ, ਤੇ ਹੋਰ ਕੋਈ ਫਾਇਦਾ ਲੈਣ ਡਿਆ ਵਾ? ਅਸੀਂ ਕਮਾਉਣ ਵਾਲੇ ਆ, ਬੈਨੀਫਿਟ ਤੇ ਹੋਰ ਲੈਣ ਡਿਆ ਕੁਰਸੀ ਤੇ ਬਹਿ ਕੇ। ਅਜੇ ਸਾਰਾ ਦਿਨ ਠੰਡ ਦੇ ਵਿੱਚ ਮਰਦੇ ਰਹਿੰਦੇ ਆ, ਗਰਮੀ 'ਚ ਮਰਦੇ ਰਹਿੰਦੇ ਆ, ਇੱਕ ਕੁਰਸੀ ਤੇ ਬਹਿ ਕੇ ਆਰਡਰ ਮਾਰਦਾ, ਹਾਂਜੀ ਲਿਆਓ ਜੀ, ਕਿੰਨੇ ਆ? ਉਹ ਅਸੀਂ ਤਾਂ। ਹਾਲੇਲੂਇਆ। ਬੁੱਧੀ ਦੁਸ਼ਟ ਨੇ ਨਹੀਂ ਭ੍ਰਸ਼ਟ ਕਰ ਦਿੱਤੀ ਆ ਸਾਡੇ ਲੋਕਾਂ ਦੀ। ਮੈਂ ਹੁਣ ਤੇ ਚਲੋ ਠੀਕ ਆ, ਲੇਕਿਨ ਪਹਿਲਾਂ ਕਿ ਲੋਕ ਪੱਖਾ ਨਹੀਂ ਲਾਉਂਦੇ ਸੀਗੇ, ਕੂਲਰ ਨਹੀਂ ਖਰੀਦਦੇ ਸੀ, ਫਰਿੱਜ ਨਹੀਂ ਖਰੀਦਦੇ ਸੀ, ਬਿੱਲ ਬੜਾ ਆਉਣਾ ਵਾ। ਫਰਿੱਜ ਦਾ ਸੁੱਖ ਨਹੀਂ ਲਿਆ, ਕੂਲਰ ਦਾ ਬੈਨੀਫਿਟ ਨਹੀਂ ਲਿਆ, ਬਿੱਲ ਬੜਾ ਆਉਣਾ ਵਾ। ਇੱਦਾਂ ਦੇ ਪਤਾ ਨਹੀਂ ਕਿੱਥੋਂ ਕਿੱਥੋਂ ਦੁਸ਼ਟ ਨੇ ਬੁੱਧੀ ਭ੍ਰਸ਼ਟ ਕੀਤੀ ਸੀ ਕਿ ਬਿੱਲ ਨਾ ਕਦੇ ਜ਼ਿਆਦਾ ਆ ਜਾਵੇ। ਇਹ ਕੂਲਰ ਨਹੀਂ ਲਿਆ ਸੀ। ਮੈਂ ਕਿਸੇ ਨਾਲ ਗੱਲ ਕੀਤੀ ਕਿ ਫਰਾਟਾ ਪੱਖਾ ਲੈ ਜਾਓ ਨਾ ਪਦਰੀ ਸੋਝੇ ਬਿੱਲ ਬੜਾ ਆਉਣਾ, ਐ ਕਰਨਾ ਵਾ। ਗਰਮੀ ਦੇ ਵਿੱਚ ਫਰਿੱਜ ਲੈ ਛੱਡੋ, ਨਹੀਂ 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 ਕੋਈ ਗੱਲ ਨਹੀਂ, ਗੁਆਂਢੀਆਂ ਕੋਲੋਂ ਇੱਕ ਡੂੰਘਾ ਬਰਫ਼ ਦਾ ਲਾਈਦਾ, ਵਾਟਰ ਕੂਲਰ 'ਚ ਪਾ ਲਈਦਾ ਵਾ ਤੇ ਦੁੱਧ ਪਾਣੀ ਚੱਲੀ ਜਾਣ ਡਿਆ, ਸਰਨ ਡਿਆ, ਰੱਬ ਸਾਰੀ ਜਾਣ ਡਿਆ। ਇਹ ਸ਼ਬਦ ਉਹਦੇ ਸੁੱਖ ਕਿੱਥੇ ਮਾਣਿਆ ਵਾ? ਕਿਤੇ ਨਹੀਂ ਮਾਣਿਆ। ਹੁਣ ਆਪਣੇ ਤਰੀਕੇ ਤੇ ਕਹੀ ਜਾਣ ਡਿਆ ਕਿ ਬੜਾ ਵਧੀਆ ਵਾ, ਬਿੱਲ ਨਾ ਜ਼ਿਆਦਾ ਅੱਜ, ਲੇਕਿਨ ਬੁੱਧੀ ਕਿਸੇ ਦਾ ਕਦੇ ਦੁਸ਼ਮਣ ਨੇ ਭ੍ਰਸ਼ਟ ਕੀਤੀ, ਉਹ ਆਪਣੇ ਆਪ 'ਚ ਸਹੀ ਆ। ਅੱਜ ਬਹੁਤ ਸਾਰੇ ਲੋਕ ਇੱਦਾਂ ਕਰ ਕਾਇਮ ਆ, ਆਪਣੇ ਸਹੀ ਆ, ਕਿਆ ਕੰਮ ਕਰਨਾ, ਉੱਦਾਂ ਕੰਮ ਕਰਨਾ ਇੱਦਾਂ, ਲੇਕਿਨ ਉਹਦੇ ਵਿੱਚ ਬੁੱਧੀ ਅੰਧਕਾਰ ਨੇ ਖਤਮ ਕੀਤੀ ਹੋਈ ਆ। ਮੈਂ ਕਹਿਣਾ ਚਾਹੁੰਦਾ ਕਿ ਸੁੱਖ ਮਾਣਨਾ, ਬੈਨੀਫਿਟ ਲੈਣਾ, ਪੂਰਾ ਪੂਰਾ ਫਾਇਦਾ ਲੈਣਾ। ਸੰਤ ਪੌਲੁਸ ਕਹਿੰਦਾ ਜੋ ਮਹਾਨ ਗੱਲ ਵਾ, ਕਹਿੰਦਾ ਜਿਹੜੀ ਕਿਰਪਾ ਮੇਰੇ ਉੱਤੇ ਹੋਈ ਆ, ਜਿਹੜੀ ਦਇਆ ਮੇਰੇ ਉੱਤੇ ਹੋਈ ਆ, ਉਹਦਾ ਮੈਂ ਪੂਰਾ ਪੂਰਾ ਫਾਇਦਾ ਲਿਆ ਵਾ। ਤੁਹਾਡੇ ਤੇ ਜਿਹੜੀ ਦਇਆ ਹੋਈ ਆ ਨਾ, ਤੁਹਾਡੇ ਤੇ ਜਿਹੜਾ ਫਜ਼ਲ ਹੋ ਗਿਆ ਨਾ ਰੱਬ ਦਾ, ਉਹਦਾ ਫਾਇਦਾ ਲਵੇਂ।
ਉਹਦਾ ਫਾਇਦਾ ਲਵੇਂ। ਜਿਹਦੀ ਦੁਨੀਆ ਦੇ ਮਾਲਕ ਨੇ ਦਇਆ ਹੀ ਕਰ ਛੱਡੀ ਆ, ਆਪਣੇ ਕੋਲ ਹੀ ਸੱਦ ਲਿਆ ਵਾ, ਪੁੱਤਰ ਯਿਸੂ ਦੇ ਵਸੀਲੇ, ਯੀਸ਼ੂ ਦੇ ਵਸੀਲੇ ਗੁਨਾਹ ਹੀ ਮਾਫ ਕਰ ਛੱਡੇ ਆ, ਅਪਰਾਧ ਹੀ ਮਾਫ ਕਰ ਛੱਡੇ, ਬਦੀ ਹਟਾ ਛੱਡੀ ਆ, ਲਾਹਨਤਾਂ ਲਾਹ ਛੱਡੀਆਂ ਵਾ, ਤੇ ਪੂਰਾ ਪੂਰਾ ਹੁਣ ਕੀ ਕਰੇ ਫਿਰ? ਫਾਇਦਾ ਲਵੇ, ਕਿਉਂਕਿ ਦਇਆ ਵਾ, ਦਇਆ ਵਾ, ਤੇ ਦਇਆ ਦੇ ਵਿੱਚ ਸਭ ਕੁਛ ਹੈ। ਯੀਸ਼ੂ ਪੌਲੁਸ ਕਹਿੰਦਾ ਵਾ, ਪੌਲੁਸ ਨੂੰ ਪ੍ਰਭੂ ਕਹਿੰਦਾ ਵਾ ਠੀਕ ਕਰ ਦੇ, ਕਹਿੰਦਾ ਦਇਆ ਤੇਰੇ ਵਾਸਤੇ ਮਤੀ ਮੇਰੀ ਬਥੇਰੀ ਆ, ਬੈਨੀਫਿਟ ਲੈ ਲਵਾਂਗੇ ਨਾ, ਮਤਲਬ ਪ੍ਰਭੂ ਨੂੰ ਕਹੋ ਪ੍ਰਭੂ ਜੀ ਠੀਕ ਕਰ ਦੇ ਬਿਮਾਰੀ, ਬਿਮਾਰੀ ਤਾਂ ਠੀਕ ਕਰ ਦੇਗਾ, ਦੁਬਾਰਾ ਫੇਰ ਆਏਗੀ। ਪ੍ਰਭੂ ਕਰਜ਼ਾ ਲਾਹ ਦੇ, ਦੁਬਾਰਾ ਫਿਰ ਮਜਬੂਰੀ ਆ ਜਾਏਗੀ, ਜ਼ਰੂਰਤ ਆ ਜਾਏਗੀ ਕਰਜ਼ਾ ਫੜਨ ਦੀ। ਲੇਕਿਨ ਦਇਆ ਮੰਗੂਗੇ ਨਾ, ਦਇਆ 'ਚ ਸਭ ਕੁਛ ਹੈਗਾ ਵਾ, ਰਹਿਮ 'ਚ ਸਭ ਕੁਛ ਹੈਗਾ ਵਾ। ਪ੍ਰੇਜ਼ ਗਾਡ, ਹਾਲੇਲੂਇਆ। ਇਸ ਲਈ ਪ੍ਰਭੂ ਦਾ ਦਾਸ ਯਸ਼ਾਯਾਹ ਨੂੰ ਪ੍ਰਭੂ ਕਹਿੰਦਾ ਵਾ ਕਿ ਉਹ ਪਰਿਸ਼ਰਮ ਦਾ ਪੂਰਾ ਪੂਰਾ ਫਾਇਦਾ ਲੈਣਗੇ। ਤੇ ਉਹ ਕਹਿੰਦਾ उनका परिश्रम व्यर्थ ना होगा, ना उनके बाल बच्चे घबराहट के लिए उत्पन्न होंगे। ਉਹਨਾਂ ਦੀ ਔਲਾਦ ਵੀ ਘਬਰਾਹਟ ਵਾਸਤੇ ਨਹੀਂ, ਡਰ ਦਾ ਕਾਰਨ ਨਹੀਂ ਬਣੇਗੀ। ਹਾਂ ਜਵਾਨ ਹੋਣ ਡਏ ਆ, ਕਿਤੇ ਮੰਦੀ ਹਰਕਤ ਨਾ ਕਰ ਦੇਵੇ, ਮਾੜੇ ਰਾਹ ਤੇ ਨਾ ਕਿਤੇ ਉਤਰ ਜਾਵੇ। ਮੈਂ ਕੇਵਲ ਸੋਚਦਾ ਨਾ ਵਾਂ, ਸਾਡੇ ਪਿੱਛੇ ਅੰਕਲ ਵੀ ਆਪਣੇ ਬੱਚਿਆਂ ਦੀ ਫੁੱਲ ਫੁੱਲ ਗਰੰਟੀ ਦਿੰਦੇ ਰਹੇ ਆ। ਕਹਿੰਦਾ ਮੇਰੇ 5 ਬੱਚੇ ਆ, ਮੈਂ ਕਈ ਵਾਰ ਟੈਸਟਮਨੀ ਦਿੱਤੀ ਆ, 5 ਬੱਚੇ ਆ, ਪੰਜਾਂ ਦੇ ਵਿੱਚ 2 ਗੋਦ ਲਏ ਆ। ਪੰਜਾਂ ਇੱਕ ਵੀ ਬੱਚਾ ਮੇਰਾ ਇੱਕ ਵੀ ਨਹੀਂ ਕਿਹਾ ਕਿ ਮੈਂ ਲਵ ਮੈਰਿਜ ਕਰਾਉਣੀ ਆ, ਜਾਂ ਕਿਹਾ ਹੋਵੇ ਕਿ ਉਹ ਕੁੜੀ ਮੇਰੀ ਦੋਸਤ ਆ ਮੁੰਡੇ ਨੇ ਕਿ, ਤੇ ਕੁੜੀਆਂ ਨੇ ਕਿਹਾ ਹੋਵੇ ਪਾਪਾ ਜੀ ਉਹ ਮੁੰਡਾ ਮੇਰਾ ਦੋਸਤ ਆ, ਅੱਜ ਉਹਨੂੰ ਆਪਣੇ ਜਨਮ ਦਿਨ ਤੇ ਘਰ ਸੱਦਿਆ ਵਾ। ਤੇ ਮੈਂ ਕਹਿੰਦਾ ਉਹਨਾਂ ਨੂੰ ਇਹ ਨਹੀਂ ਕਿ ਮੇਰੇ ਕੋਲ ਡਰ ਸੀਗਾ, ਮੈਂ ਫਰੈਂਡਲੀ ਤੌਰ ਤੇ ਰਿਹਾ, ਫਰੈਂਡਲੀ ਤੌਰ ਤੇ ਦੋਸਤਾਂ ਦੀ ਤਰ੍ਹਾਂ ਗੱਲ ਸ਼ੇਅਰ ਕਰਦਾ ਰਿਹਾ ਉਹਨਾਂ ਨਾਲ। ਮੈਂ ਇਸ ਅੰਕਲ ਟੈਸਟੀਮਨੀ ਦਿੰਦੇ ਆ ਵਿਆਹ ਤੱਕ ਵੀ, ਹੁਣ ਵੀ ਕਹਿੰਦਾ ਮੈਂ ਫਰੈਂਡਲੀ ਤੌਰ ਤੇ ਮੈਂ ਗੱਲ ਖੁੱਲ੍ਹੀ ਕਰਦਾ ਉਹਨਾਂ ਨੂੰ। ਕਾਰਨ ਕਿਉਂਕਿ ਪ੍ਰਭੂ ਨੂੰ ਪਤਾ ਸੀਗਾ ਕਿ ਇਹ ਜਿਹੜੇ ਬੱਚੇ ਇਹਦੇ ਪੈਦਾ ਕੀਤੇ ਆ, ਇਹ ਮੇਰੀ ਸੇਵਕਾਈ ਵਾਸਤੇ ਆ, ਮੇਰੇ ਕੰਮ ਵਾਸਤੇ। ਰੱਬ ਨੇ ਕਿਉਂ ਨਹੀਂ ਸੰਭਾਲਣੇ? ਸਾਡਾ ਪਾਸਟਰ ਆ ਜਲੰਧਰ ਦੇ ਵਿੱਚ, ਉਹਦੇ 3 ਬੱਚੇ ਸੀਗੇ, ਤਿੰਨੇ ਬੱਚੇ ਉਹਨੇ ਚੰਗੇ ਪੜ੍ਹਾਏ, ਤਿੰਨੇ ਬੱਚੇ। ਵੱਡਾ ਮੁੰਡਾ ਵਿਦੇਸ਼ ਭੇਜਤਾ, ਪੈਸੇ ਕਮਾਉਣ ਡਿਆ, ਦੂਜੇ ਦੀ ਤਿਆਰੀ ਚੱਲਣ ਡਈ ਆ, ਤੀਜੇ ਨੂੰ ਵਿਦੇਸ਼ ਹੀ ਭੇਜਣਾ ਵਾ, ਦੂਸਰੇ ਮੁੰਡੇ ਨੂੰ ਸੇਵਾ ਤੇ ਦੇ ਦਿੱਤਾ ਵਾ। ਤਿੰਨ ਮੁੰਡੇ ਆ, ਤਿੰਨਾਂ ਮੁੰਡਿਆਂ ਨੂੰ ਤਿੰਨਾਂ ਨੂੰ ਸੋਚ ਲਿਆ ਵਾ, ਇੱਕ ਮੁੰਡੇ ਨੂੰ ਪ੍ਰਭੂ ਨੂੰ ਸੇਵਕਾਈ ਵਾਸਤੇ ਦੇ ਦਿੱਤਾ। ਕਦੋਂ? ਤਿੰਨੇ ਮੁੰਡੇ ਸੇਵਕਾਈ ਵਾਸਤੇ ਆ, ਸੌਰੀ, ਤਿੰਨੇ ਮੁੰਡੇ ਕਾਰੋਬਾਰ ਵਾਸਤੇ, ਨੌਕਰੀਆਂ ਵਾਸਤੇ, ਬਾਹਰ ਵਾਸਤੇ ਆ, ਇੱਕ ਸੇਵਕੀ ਵਿੱਚ ਦੇਤਾ। ਕਦੋਂ? ਜਦੋਂ ਤੀਸਰਾ ਮੁੰਡਾ ਵਿਦੇਸ਼ ਜਾਣ ਲੱਗਾ ਸੀਗਾ, ਵਿਦੇਸ਼ ਚੱਲਾ ਹੀ ਸੀ ਅਜੇ, ਉਧਰ ਰਾਤ ਨੂੰ ਅਟੈਕ ਹੋ ਗਿਆ, ਮੰਜੇ ਤੇ ਪੈ ਗਿਆ। ਅਤੇ ਹੁਣ ਵੀ ਗਿਆ, ਹੁਣ ਵੀ ਗਿਆ, ਹੁਣ ਵੀ ਗਿਆ। ਹੁਣ ਚਰਚ ਆਪਣਾ ਵਾ, ਕਿੰਨੇ ਚਰਚ ਚਲਾਉਣਾ ਵਾ? ਫਟਾਫਟ ਵੱਡੇ ਮੁੰਡੇ ਨੂੰ ਕਿਹਾ ਬੇਟਾ ਸੰਡੇ ਚਰਚ ਤੂੰ ਲਾਉਣਾ ਵਾ, ਮੰਡੇ ਮੰਡੇ ਫਰੰਡੇ।
ਕਰਦਿਆਂ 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 ਉਹਦੇ ਅੰਦਰ ਕੀ ਆ ਗਿਆ ਕਿ ਪ੍ਰਭੂ ਜੀ, ਇਹ ਜਿਹੜਾ ਮੁੰਡਾ ਵਾ ਨਾ ਸੈਕਿੰਡ ਨੰਬਰ ਦਾ, ਇਹ ਤੇਰੀ ਸੇਵਾ ਵਾਸਤੇ। ਇੰਨੀ ਮੂੰਹ 'ਚ ਗੱਲ ਨਿਕਲਦਿਆਂ ਸਾਰ, ਨਿਰਣੇ ਲੈਂਦਿਆਂ ਸਾਰ ਹੀ ਪਰਮੇਸ਼ਰ ਨੇ ਠੀਕ ਕਰ ਦਿੱਤਾ। ਹੁਣ 16 ਸਾਲ ਹੋ ਗਏ ਜਲੰਧਰ 'ਚ ਸੇਵਾ ਕਰਨ ਡਿਆ ਵਾ, ਆਪ ਵੀ ਠੀਕ ਠਾਕ ਆ ਵੀ ਪ੍ਰਚਾਰ ਕਰਨ ਡਿਆ, ਉਹਦਾ ਮੁੰਡਾ ਵੀ ਸੇਵਾ ਕਰਨ ਡਿਆ ਵਾ। ਕਾਰਨ ਕੀ? Praise Lord, hallelujah, hallelujah. ਕਾਰਨ ਕਿ ਇੱਕ ਹੀ ਰੱਬ ਨੂੰ ਦੇ ਦਿੱਤਾ। ਇੱਕ ਵਾਰੀ ਦੇ ਅੰਡੇ ਸੀਗੇ, ਰੱਬ ਨੇ ਗਲ 'ਚ ਗੁੱਠਾ ਦੇ ਕੇ ਲਿਆ ਇੱਕ। ਫਿਰ ਮੈਂ ਕੀ ਕਹਿਣਾ ਚਾਹਣ ਡਿਆ, ਸਾਡੀ ਔਲਾਦ ਸਾਡੇ ਵਾਸਤੇ, ਸਾਡੇ ਬੱਚੇ ਸਾਡੇ ਵਾਸਤੇ, ਸਾਡੀ ਪੀੜ੍ਹੀ ਸਾਡੇ ਵਾਸਤੇ, ਸਾਡਾ ਪੈਸਾ ਸਾਡੇ ਵਾਸਤੇ, ਫਲਾਨਾ ਫਲਾਨਾ ਫਲਾਨਾ। ਇਸ ਲਈ ਉਹ ਚੀਜ਼ ਬਰਕਤ ਵਾਲੀ ਨਹੀਂ ਹੁੰਦੀ ਹੈਗੀ, ਇਸੇ ਚੀਜ਼ ਉਹ ਆਸ਼ੀਸ਼ ਵਾਲੀ ਨਹੀਂ ਹੁੰਦੀ ਹੈਗੀ, ਇਸ ਲਈ ਉਹ ਚੀਜ਼ 'ਚ ਲਾਭ ਨਹੀਂ ਹੁੰਦਾ ਹੈਗਾ, ਇਸ ਲਈ ਉਹ ਚੀਜ਼ ਦੇ ਵਿੱਚ ਸਾਡੇ ਵਾਸਤੇ ਬਰਕਤ ਨਹੀਂ ਬਣਦੀ ਹੈਗੀ। ਇਸ ਲਈ ਬਾਈਬਲ ਕਹਿੰਦੀ ਆ ਕਿ ਉਹਨਾਂ ਦੇ ਬੱਚੇ ਘਬਰਾਹਟ ਦਾ ਕਾਰਨ ਨਹੀਂ ਬਣਨਗੇ, ਸਾੜੇ ਦਾ ਕਾਰਨ, ਜਲਨ ਦਾ ਕਾਰਨ ਨਹੀਂ ਬਣਨਗੇ, ਇਹ ਕਾਰਨ ਨਹੀਂ ਬਣਨਗੇ ਕਿ ਇਹ ਬੱਚੇ ਮੇਰੇ ਵਾਸਤੇ ਕੀ ਆ, ਇਹ ਬੱਚੇ ਕੀ ਆ ਮੇਰੇ ਵਾਸਤੇ ਦੁੱਖ ਦਾ ਕਾਰਨ ਆ, ਇਹ ਮੇਰੇ ਵਾਸਤੇ ਬੱਚੇ ਕੀ ਆ ਤਕਲੀਫ ਦਾ ਕਾਰਨ ਆ, ਇਹ ਬੱਚੇ ਕੀ ਹੱਡੀਆਂ ਦਾ ਸਾੜੇ ਦਾ ਕਾਰਨ ਆ। ਹਾਲੇਲੂਇਆ, ਮਿਲ ਕਰ ਹਾਲੇਲੂਇਆ। ਅੱਗੇ ਲਿਖਿਆ ਗਿਆ ਵਾ उत्पन्न होंगे क्योंकि वो यहोवा के धन्य लोगों का अंश ठहरेंगे और उनके बाल बच्चे उन से अलग ना होंगे। ਉਹਦੀ ਔਲਾਦ ਵੀ ਉਹਦੇ ਕੋਲੋਂ ਅਲੱਗ ਨਾ ਹੋਵੇਗੀ। ਬਾਈਬਲ ਕੀ ਕਹਿੰਦੀ? ਜ਼ਬੂਰ ਕਹਿੰਦਾ ਦੁਸ਼ਟ ਢਿੱਡ ਚੋਂ ਨਿਕਲਦਿਆਂ ਹੀ ਵੱਖਰੇ ਹੋ ਜਾਂਦੇ ਨੇ। ਦੁਸ਼ਟ ਢਿੱਡ ਚੋਂ ਨਿਕਲਦਿਆਂ ਹੀ ਅਲੱਗ ਹੋ ਜਾਂਦੇ ਨੇ। ਨਿੱਕੇ ਨਿੱਕੇ ਹੁੰਦੇ ਆ ਛੋਟੇ ਛੋਟੇ, ਤੇ ਮਾਂ ਪਿਓ ਨੂੰ ਅਰਮਾਨ ਹੋ ਜਾਂਦਾ, ਪੂਰੀ ਤਰ੍ਹਾਂ ਪਤਾ ਲੱਗ ਜਾਂਦਾ ਜਿਨ੍ਹਾਂ ਨੇ ਵੱਡੇ ਕਿੰਨੇ ਕੁ ਸਾਂਭਣਾ ਸਾਨੂੰ, ਤਿੰਨ ਜਾਂ ਪੰਜ ਵਾ। ਇੱਕ ਤਾਂ ਜੇ ਤੇ ਆਸ ਹੁੰਦੀ ਸਭ ਤੋਂ ਨਿਕੰਮਾ ਹੋਏ ਨਿਕਲਦਾ ਵਾ। ਜੇ ਤੇ ਆਸ ਹੁੰਦੀ ਆ ਕਿ ਵੱਡਾ ਹੋ ਕੇ ਇਹਨੇ ਸਾਨੂੰ ਸਾਂਭਣਾ ਬੜਾ, ਉਹ ਸਭ ਤੋਂ ਕਾਰਨ ਮੈਂ ਕੀ ਕਹਿਣਾ ਚਾਹਣ ਡਿਆ ਵਾਂ, ਬਾਈਬਲ ਕਹਿੰਦੀ ਆ ਕਿ ਉਹਦੇ ਬਾਲ ਬੱਚੇ ਅਲੱਗ ਨਾ ਹੋਣਗੇ। ਕਾਰਨ ਪਰਮੇਸ਼ਰ। ਤੁਸੀਂ ਅਤੇ ਮੈਂ ਆਪਣੇ ਆਪ ਨੂੰ ਪਰਮੇਸ਼ਰ ਦੀ ਸੇਵਾ ਤੇ ਅਰਪਣ ਕਰਾਂਗੇ ਤਾਂ ਪੂਰਾ ਪੂਰਾ ਫਾਇਦਾ ਲਵਾਂਗੇ, ਕਿਉਂਕਿ ਪਰਮੇਸ਼ਰ ਦੀ ਸ੍ਰਿਸ਼ਟੀ ਅਸੀਂ ਬਾਗ 'ਚ ਵੜ ਕੇ, ਅਸੀਂ ਧਨ ਦੌਲਤ 'ਚ ਵੜ ਕੇ, ਅਸੀਂ ਹਰ ਇੱਕ ਸੁੱਖ 'ਚ ਵੜ ਕੇ ਸੁੱਖ ਨਾ ਮਾਣੀਏ, ਹਰ ਇੱਕ ਭਲਾਈ 'ਚ ਵੜ ਕੇ ਭਲਾਈ ਨਾ ਮਾਣੀਏ, ਹਰ ਇੱਕ ਬੁੱਧੀ ਔਰ ਗਿਆਨ 'ਚ ਵੜ ਕੇ ਬੁੱਧੀ ਔਰ ਵਿਗਿਆਨ ਨਾ ਹੋਵੇ। ਯੀਸ਼ੂ ਜੇ ਸਭ ਖੂਬੀਆਂ ਵਾ, ਯੀਸ਼ੂ ਸਭ ਚੀਜ਼ਾਂ ਵਾ ਤੇ ਅਸੀਂ ਲਾਚਾਰ ਰਹੀਏ, ਬੇਕਾਰ ਰਹੀਏ, ਤਾਂ ਸਾਡੇ ਵਾਸਤੇ ਲਾਭ ਨਹੀਂਗਾ, ਸਾਡੇ ਵਾਸਤੇ ਬਰਕਤ ਨਹੀਂ ਗੀ, ਸਾਡੇ ਵਾਸਤੇ ਆਸ਼ੀਸ਼ ਨਹੀਂ, ਸਾਡੇ ਵਾਸਤੇ ਕੋਈ ਫਾਇਦਾ ਨਹੀਂ ਹੈਗਾ। ਇਸ ਲਈ ਤੁਹਾਨੂੰ ਤੇ ਮੈਨੂੰ ਇਹ ਗੱਲ ਸਮਝਣ ਦੀ ਲੋੜ ਵਾ ਕਿ ਤੁਸੀਂ ਅਤੇ ਮੈਂ ਸਮਝੀਏ ਗੱਲ ਨੂੰ ਤੇ ਪ੍ਰਭੂ ਦੇ ਨਾਲ ਚੱਲੀਏ। ਜ਼ਬੂਰ ਤੁਸੀਂ ਜਾਣਦੇ ਆ 28, ਜ਼ਬੂਰ 128 ਅਤੇ ਜਾਣਦੇ ਆ, ਉਹ 'ਚ ਲਿਖਿਆ, तेरे घर के भीतर तेरी स्त्री फलवंत दाखलता सी होगी, तेरी मेज के चारों ओर तेरे बाल बच्चे जलपाई के पौधों से होंगे। सुन, जो पुरुष यहोवा का भय मानता हो वह ऐसी ही आशीष पाएगा। ਤੇਰੀ ਵਹੁਟੀ ਵੀ ਅਤੇ ਤੇਰੇ ਬੱਚੇ ਵੀ। ਹੋਰ ਵੀ ਬਹੁਤ ਸਾਰੇ ਵਚਨ ਆ ਰੱਬ ਦੇ ਕਾਰਨ, ਪਰਮੇਸ਼ਰ ਦੇ ਕਾਰਨ, ਖੁਦਾਵੰਦ ਦੇ ਕਾਰਨ। ਪ੍ਰੇਜ਼ ਲਾਰਡ, ਹਾਲੇਲੂਇਆ। ਪਰਮੇਸ਼ਰ ਦੇ ਕਾਰਨ। ਦੇਖੋ ਪ੍ਰਿਯ, ਸਭ ਤੋਂ ਵੱਡੀ ਗੱਲ ਆ ਕਿ ਸਾਡੇ ਬੱਚਿਆਂ ਨੂੰ ਪਰਮੇਸ਼ਰ ਦੀ ਬੁੱਧ ਮਿਲ ਜਾਣੀ ਅਤੇ ਜੋ ਉਹਨਾਂ ਦਾ ਬਣਦਾ ਵਾ ਨਾ ਬਣਦਾ ਉਹ ਕਰਦੇ ਆ ਨਾ, ਇਹਦੇ ਨਾਲੋਂ ਵੱਡੀ ਹੋਰ ਪਰੇ ਕੀ ਗੱਲ ਆ। ਜੋ ਬਣਦਾ ਉਹਨਾਂ ਦਾ, ਉਹ ਜੋ ਬਣਦਾ ਉਹਨਾਂ ਦਾ ਕੀ ਬਣਦਾ ਵਾ? ਜਨਾਨੀ ਨੂੰ ਜਨਾਨੀ ਨੂੰ, ਪੁੱਤਾਂ ਨੂੰ ਪੁੱਤਾਂ ਦੀ ਜਗ੍ਹਾ ਤੇ, ਤੇ ਮਾਂ ਪਿਓ ਨੂੰ ਮਾਂ ਪਿਓ ਦੀ ਜਗ੍ਹਾ ਤੇ। ਉਹ ਬਣਦਾ ਜਿਹੜਾ ਕਰਦੇ ਆ, ਮੈਂ ਸੋਚਦਾ ਉਹ ਤੋਂ ਪਰੇ ਕੋਈ ਸਿਆਣ ਨਹੀਂ ਗਈ। ਇਸ ਲਈ ਤੁਹਾਨੂੰ ਤੇ ਮੈਨੂੰ ਇਹ ਬਹੁਤ ਜ਼ਿਆਦਾ ਵਿਚਾਰ ਕਰਨ ਦੀ ਲੋੜ ਆ। ਸ੍ਰਿਸ਼ਟੀਕਰਤਾ ਕਹਿੰਦਾ ਕਿ ਮੇਰੀ ਪਰਜਾ ਲਗਾਉਣਗੇ ਤੇ ਖਾਣਗੇ, ਵਧਾਉਣਗੇ ਤੇ ਵਸਣਗੇ, ਅਤੇ ਉਹਨਾਂ ਦੀ ਉਮਰ ਵੀ ਲੰਬੀ ਹੋਵੇਗੀ ਅਤੇ ਉਹ ਪੂਰਾ ਪੂਰਾ ਫਾਇਦਾ ਲੈਣਗੇ, ਪੂਰਾ ਪੂਰਾ ਲਾਭ ਲੈਣਗੇ। ਕਿਹਦਾ? ਜਿਹੜਾ ਉਹਨਾਂ ਕੋਲ ਹੈਗਾ ਵਾ ਇਸ ਜੀਵਨ ਦਾ, ਜੀਵਨ 'ਚ ਪੂਰਾ ਪੂਰਾ ਬੈਨੀਫਿਟ ਲੈਣਾ। ਅੱਜ ਬੈਨੀਫਿਟ ਲੈਂਦੇ ਰੱਬ ਨੂੰ, ਰੱਬ ਨੇ 70 ਸਾਲ ਦੀ ਉਮਰ ਦਿੱਤੀ ਆ, ਬੈਨੀਫਿਟ ਮਿਲਦੇ 70 ਸਾਲ ਦੀ ਉਮਰ ਦਾ? ਨਹੀਂ। ਬੈਨੀਫਿਟ ਲੈਂਦੇ ਹੁਨਰ ਦਾ, ਟੈਲੈਂਟ ਦਾ? ਨਹੀਂ ਲੈਂਦੇ ਹੈਗੇ। ਬੱਚੇ ਦਾ ਬੈਨੀਫਿਟ ਲੈਂਦੇ? ਬੱਚੇ ਪੈਦਾ ਕੀਤੇ ਨਹੀਂ, ਬੱਚੇ ਦਾ ਬੈਨੀਫਿਟ ਲੈਂਦੇ। ਕਮਾਉਣ ਦਾ ਬੈਨੀਫਿਟ ਲੈਂਦੇ ਆ? ਨਹੀਂ ਲੈਂਦੇ ਹੈਗੇ। ਜੋ ਉਹਨਾਂ ਦੇ ਕੋਲ ਹੈਗਾ ਵਾ ਬੈਨੀਫਿਟ ਲੈਂਦੇ? ਨਹੀਂ ਲੈਂਦੇ ਹੈਗੇ। ਇਹਦੇ ਲਿਖਿਆ ਉਹ ਪੂਰਾ ਪੂਰਾ ਬੈਨੀਫਿਟ ਲੈਣਗੇ। ਅਤੇ ਲਿਖਿਆ ਗਿਆ ਵਾ ਤੇਰਾ 23 ਵਚਨ ਦੇ ਵਿੱਚ, ਉਹ ਉਹਦਾ ਪਰਿਸ਼ਰਮ ਵੀ, ਮਿਹਨਤ ਵੀ ਵਿਅਰਥ ਨਹੀਂ ਗਈ। ਤੁਹਾਡੀ ਤੇ ਮੇਰੀ ਮਿਹਨਤ ਵੀ ਵਿਅਰਥ ਨਹੀਂ ਹੋਵੇਗੀ। ਫਿਰ ਵਿਅਰਥ ਹੋ ਵਾ ਜਿਹੜੀ ਔਲਾਦ ਵਾਸਤੇ ਕਰਦੇ ਆ। ਇੱਕ ਵਾਰ ਦੀ ਗੱਲ ਆ, ਮੈਂ ਪਹਿਲਾਂ ਵੀ ਸ਼ਾਇਦ ਤੁਹਾਡੇ ਨਾਲ ਸ਼ੇਅਰ ਕੀਤੀ ਆ। ਇੱਕ ਲੇਡੀਜ਼, ਬੜੀ ਗਰਮੀ ਸੀ, ਬੇਹੱਦ ਗਰਮੀ ਸੀ, ਸਿਰ ਉੱਤੇ ਬਾਲਣ ਰੱਖਿਆ ਆ ਅਤੇ ਸੇਮਦਾਨੀ ਤੋਂ ਬਦਨ ਇਕੱਠਾ ਕਰਕੇ ਲੈ ਕੇ ਆਈ ਅਤੇ ਮਤਲਬ ਕਿ ਇੰਨਾ ਕੁ ਜ਼ਿਆਦਾ ਉਹਦਾ ਸਰੀਰ ਚੋਂ ਪਸੀਨਾ ਚੋਣ ਡਿਆ ਸੀ ਕਿ ਕਹਿਣ ਦੀ ਗੱਲ ਆ ਕਿ ਉਹਦੇ ਸਰੀਰ ਦਾ ਸਾਰਾ ਗੁਪਤ ਅੰਗ ਤੱਕ ਦਿਖਣ ਡਿਆ ਸੀ ਭਿੱਜੇ ਪਸੀਨੇ ਦੇ ਨਾਲ। ਮੈਂ ਇੱਕ ਨੌਜਵਾਨ ਸੀਗਾ, ਦੁਆ ਕਰਨ ਜਾਣ ਡਿਆ ਕਿਸੇ ਪਿੰਡ ਦੇ ਵਿੱਚ ਅਤੇ ਉਨੀ ਗਰਮੀ ਮੈਨੂੰ ਲੱਗਣ ਡਈ ਸੀਗੀ, ਮੋਟਰਸਾਈਕਲ ਤੇ ਸੀਗੇ।
ਅਤੇ ਜਦੋਂ ਅਸੀਂ ਲੰਘੇ ਹੋਏ, ਮੈਂ ਭਿੱਜਿਆ ਮੈਂ ਪਸੀਨੇ ਨਾਲ ਅਤੇ ਮੋਟਰਸਾਈਕਲ ਦੇ ਸਪੀਡ 'ਚ ਕਰਨ ਡਿਆ ਹੈਗਾ ਕਿ ਹਵਾ ਲੱਗਿਆ ਜਿਹਦੀ ਹਵਾ ਆਉਂਦੀ ਆ, ਕਿਉਂਕਿ ਸਲੋ ਬੜੀ ਗਰਮੀ ਲੱਗਣ ਦੀ, ਸੇਕ ਬੜਾ ਸੀਗਾ। 7-8 ਮਹੀਨੇ ਦੀ ਗੱਲ ਆ, ਬੜੀ ਗਰਮੀ, ਬਹੁਤ ਜ਼ਿਆਦਾ ਤਾਪ, ਧੁੱਪ ਪੂਰੀ ਸਾੜਨ ਡਈ ਸੀਗੀ। ਤੇ ਅਚਾਨਕ ਦੁਆ ਕਰਨ ਵਾਸਤੇ ਕਿਹਾ ਸੀ, ਅਚਾਨਕ ਹੀ ਪ੍ਰੋਬਲਮ ਸੀ ਗੱਲ, ਜਦੋਂ ਸ਼ਾਮ ਨੂੰ ਜਾਣਾ ਸੀਗਾ, 1:30-2 ਵਜੇ ਦੀ ਗੱਲ ਹੋਵੇਗੀ, ਪੂਰੀ ਗਰਮੀ ਨੇ ਤਬਾਹੀ ਮਚਾਈ। ਤੇ ਮੈਂ ਲਾਗੇ ਉਹਦੇ ਲੰਘਿਆ, ਉਹਦੇ ਦੇਖ ਕੇ ਮੇਰੇ ਮਨ ਦੇ ਵਿੱਚ ਆ, ਦੇਖ ਇਹ ਵੀ ਇੱਕ ਮਿਹਨਤ ਕਰਨ ਡਏ ਨੇ, ਮਿਹਨਤ ਬਾਲਣ ਇਕੱਠਾ ਕਰਕੇ ਲਿਆ ਰਹੇ ਨੇ, ਸ਼ਾਮ ਨੂੰ ਇਹ ਬਾਲਣ ਦੀ ਰੋਟੀ ਬਣਾਉਣੀ ਆ। ਕਿੰਨਾ ਸੰਘਰਸ਼ ਕਰਨ ਡਏ ਨੇ, ਕਿੰਨੀ ਮਿਹਨਤ ਕਰਨ ਡਏ ਨੇ, ਕਿੱਦਾਂ ਬੋ ਆਉਣ ਡਈ ਸਰੀਰ ਦੇ ਵਿੱਚੋਂ ਪਸੀਨੇ ਦੀ, ਅਤੇ ਕਿੱਦਾਂ ਭਿੱਜਿਆ ਪਿਆ ਸਾਰਾ ਸਰੀਰ, ਕਿੰਨਾ ਟਾਈਮ ਤੱਕ ਬਾਲਣ ਤੋੜਿਆ ਹੋਵੇਗਾ, ਬਾਲਣ ਵੱਢਿਆ ਹੋਵੇਗਾ, ਟੋਟੇ ਕੀਤੇ ਹੋਣਗੇ, ਫਿਰ ਇਸ ਨੂੰ ਬੰਨ੍ਹ ਕੇ ਸਿਰ ਤੇ ਧਰਿਆ ਔਖੇ ਹੋ ਕੇ। ਕਿੱਦਾਂ, ਕਿਹਦੇ ਵਾਸਤੇ? ਔਲਾਦ ਵਾਸਤੇ। ਉਹੀ ਔਲਾਦ ਵੱਡੀ ਹੋ ਕੇ ਕੋਈ ਜੇਲ੍ਹ 'ਚ ਪਹੁੰਚੀ ਹੁੰਦੀ ਆ, ਕੋਈ ਕੁੜੀ ਮੰਦੇ ਮੰਦੇ ਚੰਗੇ ਕੰਮ ਕਰਦੇ, ਕੋਈ ਚਿੱਟਾ ਲਾਉਣ ਡੇ, ਕੋਈ ਕਾਲਾ ਲਾਉਣ ਡੇ ਆ, ਰੰਗ ਬਰੰਗੇ ਕੰਮਾਂ ਦੇ ਵਿੱਚ। ਉਹੀ ਔਲਾਦ ਜਿਨ੍ਹਾਂ ਵਾਸਤੇ ਸੰਘਰਸ਼ ਕੀਤਾ ਵਾ, ਜਿਨ੍ਹਾਂ ਵਾਸਤੇ ਮਿਹਨਤ ਕੀਤੀ ਆ, ਉਹੀ ਔਲਾਦ ਮੁੜ ਗਲ ਨੂੰ ਪੈਂਦੀ ਆ, ਮਾਂ ਪਿਓ ਦੇ ਵੀ ਤਾਂ ਮਾਂ ਦੇ ਵੀ ਥੱਪੜ ਮਾਰਨ ਨੂੰ ਪੈਂਦੀ ਆ ਕਿ ਤੁਸੀਂ ਵੱਖਰਾ ਕੀਤਾ ਵਾ। ਸਾਰੇ ਮਾਤਾ ਪਿਤਾ ਕਰਦੇ ਆ, ਸਕੂਲੇ ਭੇਜਦੇ ਆ, ਸਕੂਲ ਕਰਦੇ ਆ, ਸਕੂਲ ਭੇਜਦੇ ਆ, ਜੋ ਵੀ ਸਾਰੇ ਕਰ, ਤੁਸੀਂ ਵੱਖਰਾ ਕਰਦੇ ਆ, ਸਭ ਕਰਦੇ ਆ। ਇਹ ਗੱਲ ਨਿਕਲਦੀ ਆ, ਇਹ ਸ਼ਬਦ ਆਉਂਦੇ ਆ ਮੂੰਹ ਦੇ ਵਿੱਚੋਂ। ਉਹ ਬੱਚਿਆਂ ਵਾਸਤੇ, ਉਹ ਪਤੀ ਵਾਸਤੇ ਅਗਲਾ ਕਹਿੰਦਾ ਵਾ ਕਿ ਤੂੰ ਸਾਰਾ ਟੁੱਟ ਕੇ ਮਰਦੀ, ਮੈਂ ਵੀ ਟੁੱਟ ਕੇ ਮਰਦਾ ਵਾਂ। ਤੇ ਜਨਾਨੀ ਕਹਿੰਦੀ ਬੰਦੇ ਨੂੰ, ਉਹ ਵੀ ਕਹਿੰਦੀ ਜਾਵੇ ਜੇ ਤੂੰ ਸਾਰਾ ਦਿਨ ਬਾਹਰ ਰਹਿਣਾ, ਮੈਂ ਵੀ ਤੇਰੇ ਨਾਲ ਸਾਰਾ ਦਿਨ ਘਰ 'ਚ ਕੰਮ ਕਰਦੀ ਯਾ ਕਰੈਕਟ ਆ। ਲੇਕਿਨ ਫਲ ਕੌਣ ਦੇਵੇ, ਰਿਸਪੈਕਟਡ ਕੌਣ ਕਰੇ, ਇੱਜ਼ਤ ਮਾਨ ਸ਼ੋਭਾ ਕੌਣ ਬਖਸ਼ੇ, ਪਿਆਰ ਕੌਣ ਬਖਸ਼ੇ? ਪੂਰਾ ਪੂਰਾ ਫਲ ਲੈਣਗੇ ਮਿਹਨਤ ਦਾ। ਉਹਨਾਂ ਦਾ ਪਰਿਸ਼ਰਮ ਤੇ ਮਿਹਨਤ ਵਿਅਰਥ ਨਾ ਹੋਵੇ। ਇਹ ਮਿਹਨਤ ਵਿਅਰਥ ਕਰ ਦਿੰਦਾ ਪਤੀ ਜਦੋਂ ਪਤਨੀ ਨੂੰ ਪਤੀ ਪਤਨੀ ਪਤੀ ਜਦੋਂ ਮਿਹਨਤ ਕਰਕੇ ਆਉਂਦਾ ਵਾ ਤੇ ਪਤਨੀ ਕਹਿ ਦਿੰਦੀ ਹੈ ਤੇਰੇ ਨਾਲ ਮੈਂ, ਤੂੰ ਇਕੱਲਾ ਕਫਾ ਲਿਆ, ਮੈਂ ਵੀ ਤੇਰੇ ਨਾਲ ਹੀ ਆ। ਤੇ ਜਦੋਂ ਪਤਨੀ ਕਹਿੰਦੀ ਹੈ ਕਿ ਮੈਂ ਸਾਰਾ ਟੁੱਟਣ ਮਰਦੀ, ਤੇ ਉਸ ਵੇਲੇ ਪਤੀ ਕਹਿੰਦਾ ਮਿਹਨਤ ਵਿਅਰਥ ਕਰ ਦਿੰਦਾ ਵਾ। ਬੱਚੇ ਵੀ ਕਹਿ ਦਿੰਦੇ ਮਿਹਨਤ ਕਰਦੇ ਵਿਅਰਥ ਕਿ ਤੁਸੀਂ ਅਲੂਗਰ ਪੜ੍ਹਾਇਆ ਲਿਖਾਇਆ ਸਾਨੂੰ, ਸਾਰੇ ਪੜ੍ਹਾਉਂਦੇ ਲਿਖਾਉਂਦੇ ਆ, ਮਿਹਨਤ ਵਿਅਰਥ ਕਰ ਦਿੰਦੇ ਆ। ਉਹ ਸੰਘਰਸ਼ ਉਹ ਸਾਡੇ ਖੂਨ ਨੂੰ, ਸਾਡੇ ਪਸੀਨੇ ਨੂੰ ਬਹਾਉਣ ਨੂੰ ਵਿਅਰਥ ਕਰ ਦਿੰਦੇ ਆ। ਤੇ ਜਦੋਂ ਸਿਆਣੇ ਹੋ ਜਾਂਦੇ, ਆਪ ਕਮਾਉਣ ਡੈ ਪੈਂਦੇ ਆ, ਆਪਣੀ ਆਪਣੀ ਜਗ੍ਹਾ ਮੱਲ ਲੈਂਦੇ, ਆਪਣੇ ਆਪਣੇ ਕਮਰੇ ਮੱਲ ਲੈਂਦੇ ਆ। ਦੁੱਖ ਦੇ ਵੇਲੇ, ਬਿਮਾਰੀ ਦਾ ਮਾਂ ਪਿਓ ਰਾਤ ਤੜਫਦੇ ਵੀ ਹੁਣ ਬਿਸਤਰੇ ਦੇ, ਉੱਠ ਕੇ ਨਹੀਂ ਪੁੱਛਣ ਜਾਂਦੇ ਹੈਗੇ ਚਲਾ ਤੈਨੂੰ ਦਵਾਈ ਹੀ ਲਿਆ ਦਈਏ। ਕਾਰਨ ਕਿਉਂਕਿ ਉਹਨਾਂ ਦੀ ਮਿਹਨਤ ਵਿਅਰਥ ਹੋ ਜਾਂਦੀ ਆ। ਇਸ ਲਈ ਬਾਈਬਲ ਕਹਿੰਦੀ ਆ, ਪਵਿੱਤਰ ਸ਼ਾਸਤਰ ਕਹਿੰਦਾ ਵਾ ਕਿ ਉਹਨਾਂ ਦੀ ਔਲਾਦ ਵੀ ਉਹਨਾਂ ਦਾ ਘਬਰਾਹਟ ਦਾ ਕਾਰਨ ਨਾ ਹੋਵੇਗਾ ਅਤੇ ਬੱਚੇ ਵੱਖਰੇ ਨਾ ਹੋਣਗੇ। ਕਿਹਨਾਂ ਦੇ? ਮੇਰੀ ਪਰਜਾ ਦੇ। ਕਿ ਤੁਸੀਂ ਅਤੇ ਮੈਂ ਪਰਮੇਸ਼ਰ ਦੀ ਪਰਜਾ ਵਾਂ। ਯਦਿ ਉਹਦੀ ਪਰਜਾ ਵਾਂ ਤੇ ਉਹਦੀ ਗੋਲ ਚੱਕਰ ਦੇ ਵਿੱਚ, ਉਹਦੀ ਬਾੜਾ ਵਿੱਚ ਰਹਿਣਾ ਵਾ, ਉਹਦੀ ਵਿਹੜੇ ਵਿੱਚ ਰਹਿਣਾ, ਜਿਹਦਾ ਬੇੜਾ ਉਹਦਾ ਵਾ, ਉਹਦਾ ਬਾੜਾ 'ਚ ਰਹਿਣਾ ਵਾ, ਗੋਲ ਚੱਕਰ 'ਚ ਰਹਿਣਾ, ਉਹਦੇ ਬਾਹਰ ਨਹੀਂ ਜਾਣਾ।
ਤੁਸੀਂ ਬਾਹਰ ਜਾਂਦੇ ਤਾਂ ਸੰਸਾਰਿਕ ਲੋਕਾਂ 'ਚ ਹੈ ਆ। ਆਈਏ ਆਪਣੀਆਂ ਅੱਖਾਂ ਬੰਦ ਕਰੀਏ, ਸਿਰਾਂ ਨੂੰ ਝੁਕਾਈਏ ਤੇ ਸੁਣੀਆਂ ਗੱਲਾਂ ਤੇ ਗੌਰ ਮਾਰੀਏ। ਸਵਰਗੀ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਦੇ ਨਾਮ 'ਚ ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪਵਿੱਤਰ ਪਿਤਾ। ਸੁਣੀ ਗਈ ਬਾਣੀ ਪਵਿੱਤਰ ਪਿਤਾ, ਯਸ਼ਾਯਾਹ ਆਖਦਾ ਵਾ, ਤੁਸੀਂ ਯਸ਼ਾਯਾਹ ਦੇ ਵਸੀਲੇ ਨਾਲ ਬੋਲਿਆ ਪਵਿੱਤਰ ਪਿਤਾ, ਉਹਨਾਂ ਦੀ ਮਿਹਨਤ ਵਿਅਰਥ ਨਾ ਹੋਵੇਗੀ। ਪਵਿੱਤਰ ਪਿਤਾ, ਤੁਸੀਂ ਆਖਿਆ ਉਹ ਲਗਾਉਣਗੇ ਉਹੀ ਖਾਣਗੇ, ਉਹ ਬਣਾਉਣਗੇ ਉਹੀ ਰਹਿਣਗੇ, ਉਹ ਪੂਰਾ ਪੂਰਾ ਫਾਇਦਾ ਲੈਣਗੇ, ਪੂਰੀ ਪੂਰੀ ਲਾਭ ਉਠਾਉਣਗੇ। ਜਾਂ ਜੋ ਟੈਲੈਂਟ ਆ, ਜੋ ਹੁਨਰ ਵਾ, ਪੂਰਾ ਪੂਰਾ ਫਾਇਦਾ ਲੈਣਗੇ ਟੈਲੈਂਟ ਦਾ ਪਵਿੱਤਰ ਪਿਤਾ ਜੀ, ਹੁਨਰ ਦਾ ਪਿਤਾ ਪਰਮੇਸ਼ਰ, ਹੁਨਰ ਕੀ ਕਮਾਈ ਕਰਦਾ, ਤੰਦਰੁਸਤੀ ਇਹਨਾਂ ਕੋਲ ਹੈਗੀ ਆ ਪਵਿੱਤਰ ਪਿਤਾ, ਇਹ ਤੰਦਰੁਸਤੀ ਦਾ ਪੂਰਾ ਪੂਰਾ ਫਾਇਦਾ ਲੈਣਗੇ। ਬੁੱਧੀ ਆ, ਅਕਲ ਵਾ ਪਵਿੱਤਰ ਪਿਤਾ, ਪੂਰਾ ਪੂਰਾ ਫਾਇਦਾ ਲੈਣਗੇ ਪਿਤਾ। ਦੁਆ ਪ੍ਰਾਰਥਨਾ ਵਾ ਪਿਤਾ, ਭਗਤੀ ਹੈ ਪਿਤਾ, ਪੂਰਾ ਪੂਰਾ ਭਗਤੀ ਦਾ ਫਾਇਦਾ ਲੈਣਗੇ। ਰੱਬ ਨਾ ਵਾਲਾ, ਇਹ ਰੱਬ ਦਾ ਪੂਰਾ ਪੂਰਾ ਫਾਇਦਾ ਲੈਣਗੇ, ਯੀਸ਼ੂ ਮਸੀਹ ਦਾ ਪੂਰਾ ਪੂਰਾ ਫਾਇਦਾ ਲੈਣਗੇ। ਯੀਸ਼ੂ ਦਾ ਅਸੀਂ ਮੰਗਦੇ ਪੂਰਾ ਪੂਰਾ ਫਾਇਦਾ। ਅੱਬਾ ਪਿਤਾ ਪੁੱਤਰੀ ਸਮਰਥ ਯੀਸ਼ੂ ਮਸੀਹ ਦੇ ਨਾਮ ਤੇ, ਯੀਸ਼ੂ ਮਸੀਹ ਦੇ ਵਿੱਚੋਂ ਯੀਸ਼ੂ ਦਾ ਫਾਇਦਾ ਮੰਗਦੇ ਹਾਂ, ਲਾਭ ਚੱਕਦੇ ਹਾਂ ਯੀਸ਼ੂ ਦੇ ਨਾਮ ਦੇ ਵਿੱਚ। ਅੱਬਾ ਪਿਤਾ ਕੋਲ ਮੰਗਦੇ ਹਾਂ, ਫਾਇਦਾ ਚੱਕੇ ਯੀਸ਼ੂ ਦਾ ਅਸੀਂ ਧੰਨਵਾਦ ਕਰਦੇ ਪਿਤਾ। ਸਭਾ ਨੂੰ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਸੰਭਾਲਿਆ ਪਿਤਾ ਜੀ, ਲਹੂ ਟਕੋ ਪਿਤਾ ਜੀ, ਬਾਕੀ ਦਾ ਸੰਭਾਲਣਾ ਯੀਸ਼ੂ ਦੇ ਨਾਮ ਚ ਮੰਗਦੇ ਹਾਂ ਤੇ ਪਾਉਂਦੇ ਹਾਂ। Amen, amen, amen.